ਸ਼੍ਰੀ ਗੁਰੂ ਤੇਗ ਬਹਾਦਰ ਜੀ। ਪ੍ਰਕਾਸ਼ ਇੱਕ ਚਾਰ ਸੋਲਾਂ ਸੌ ਇੱਕੀ, ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ। ਪਿਤਾ ਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮਾਤਾ ਜੀ ਮਾਤਾ ਨਾਨਕੀ ਜੀ। ਮਹਿਲਾ ਮਾਤਾ ਗੁਜਰ ਕੌਰ ਜੀ ਗੁਜਰੀ ਜੀ। ਸੰਤਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਗੁਰਤਾ ਗੱਦੀ ਸੋਲਾਂ ਸੌ ਚੌਂਹਠ ਈਸਵੀ ਬਾਬਾ ਬਕਾਲਾ ਵਿਖੇ ਗਿਆਰਾਂ ਸਾਲ, ਕੁੱਲ ਆਯੂ ਚੁਰੰਜਾ ਵਰ੍ਹੇ। ਗੁਰਬਾਣੀ ਵੇਰਵਾ ਉਣਾਹਠ ਸ਼ਬਦ ਤੇ ਸਤਵੰਜਾ ਸ਼ਲੋਕ। ਜੋਤੀ ਜੋਤ ਸਮਾਏ ਗਿਆਰਾਂ ਗਿਆਰਾਂ ਸੋਲਾਂ ਸੌ ਪੈਂਹਠ ਈਸਵੀ ਦਿੱਲੀ ਚਾਂਦਨੀ ਚੌਂਕ ਵਿਖੇ। ਮੁੱਖ ਕਾਰਜ ਆਪ ਜੀ ਨੇ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਚੱਕ ਨਾਨਕੀ ਮਾਤਾ ਨਾਨਕੀ ਜੀ ਦੇ ਨਾਂ 'ਤੇ ਨੀਂਹ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਨੂੰ ਰੱਖੀ, ਜਿਸ ਦਾ ਨਾਮ ਬਾਅਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਰੱਖਿਆ ਗਿਆ। ਆਪ ਜੀ ਨੇ ਦੂਸਰੇ ਧਰਮ ਹਿੰਦੂ ਧਰਮ ਲਈ ਆਪਣਾ ਬਲੀਦਾਨ ਦਿੱਤਾ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਰ ਨ ਦੀਆ।